ਇਸ ਲੋਕ ਰਾਜ ਦੇ ਸਿਸਟਮ ਦੇ ਵਿੱਚ ਜਿਹੜਾ ਆਪਾਂ ਦੇਖ ਰਹੇ ਹਾਂ ਕਈ ਦਹਾਕਿਆਂ ਤੋਂ, ਆਜ਼ਾਦੀ ਤੋਂ ਬਾਅਦ ਜਿਹੜਾ ਵੋਟ ਸਿਸਟਮ ਆ, ਚੋਣਾਂ ਤੋਂ ਪਹਿਲਾਂ ਵੋਟਾਂ ਬਣਦੀਆਂ ਵੀ ਨੇ, ਵੋਟਾਂ ਕੱਟੀਆਂ ਵੀ ਜਾਂਦੀਆਂ ਨੇ ਔਰ ਕਈ ਵਾਰੀ ਜਾਅਲੀ ਵੋਟਾਂ ਬਣਾਉਣ ਦਾ ਇੱਕ ਪ੍ਰਥਾ ਵੀ ਚੱਲਦੀ ਆਈ ਆ। ਹੁਣ ਕਾਫੀ ਹੱਦ ਤੱਕ ਜਿਵੇਂ ਆਧਾਰ ਕਾਰਡ ਨੂੰ ਆਧਾਰ ਬਣਾ ਕੇ ਵੋਟਾਂ ਬਣਾਈਆਂ ਜਾਂਦੀਆਂ ਰਹੀਆਂ, ਫਿਰ ਫੋਟੋ ਦੀ ਗੱਲ ਆ ਗਈ, ਫੋਟੋ ਬਣਾ ਕੇ ਲੱਗਣ ਲੱਗ ਗਈ ਵੋਟ ਦੇ ਨਾਲ, ਉਹਦੇ ਨਾਲ ਜਾਅਲੀ ਵੋਟਾਂ ਦਾ ਸਕੋਪ ਕਾਫੀ ਹੱਦ ਤੱਕ ਘਟਿਆ। ਪਰ ਫਿਰ ਵੀ ਕੋਈ ਨਾ ਕੋਈ ਚੋਰ ਮੋਰੀਆਂ ਜਿਹੜੀਆਂ ਨੇ ਉਹਨਾਂ ਰਾਹੀਂ ਕਈ ਲੋਕ ਇਹ ਵੋਟਾਂ ਬਣਾਉਂਦੇ ਵੀ ਰਹੇ। ਬਿਹਾਰ ਦੇ ਵਿੱਚ ਮੇਰਾ ਖਿਆਲ 61 ਲੱਖ ਵੋਟ ਜਿਹੜੀ ਆ ਕੱਟੀ ਜਾਣੀ, ਮਤਲਬ ਇਹਦਾ ਮਤਲਬ ਨਜਾਇਜ਼ ਵੋਟ ਬਣੀ ਹੋਈ ਸੀ ਉਹ।
ਜੀ।
ਮਤਲਬ ਕਿਤੇ ਨਾ ਕਿਤੇ ਮਾਈਗ੍ਰੇਟ ਕਰਕੇ ਇੱਧਰ ਦੀਆਂ ਉੱਧਰ, ਉੱਧਰ ਦੀਆਂ ਇੱਧਰ, ਇਹ ਇੱਕ ਪ੍ਰਥਾ ਜਿਹੜੀ ਚੱਲ ਰਹੀ ਆ, ਇਹ ਲੋਕ ਰਾਜੀ ਸਿਸਟਮ ਦੇ ਵਿੱਚ ਗਲਤ ਆ। ਇਹਨੂੰ ਜਿੰਨਾ ਵੀ ਚੈੱਕ ਕੀਤਾ ਜਾਵੇ ਚੰਗੀ ਗੱਲ ਆ, ਮੈਂ ਸਮਝਦਾ।
ਰਾਹੁਲ ਗਾਂਧੀ ਦੀ ਮੁਹਿੰਮ ਦੀ ਤੁਸੀਂ ਸ਼ਲਾਘਾ ਕਰਦੇ ਹੋ?
ਕਿਉਂ ਨਹੀਂ, ਮੈਂ ਸੋਚਦਾ ਕਿ ਮਤਲਬ ਰਾਹੁਲ ਗਾਂਧੀ ਤਾਂ ਬਲਕਿ ਇਸ ਗੱਲ ਦੇ ਹੱਕ 'ਚ ਨਹੀਂ ਵੀ ਚੈੱਕ ਨਾ ਕੀਤਾ ਜਾਵੇ। ਹੁਣ ਇਹ ਜਿਹੜੇ ਜਿਸ ਹਿਸਾਬ ਨਾਲ ਵੋਟਾਂ ਬਣਾ ਕੇ ਦੂਜੇ ਸੂਬਿਆਂ ਵਿੱਚ ਲੈ ਜਾਂਦੇ ਆ ਅਤੇ ਦੂਜਿਆਂ ਨੇ ਤੀਜੇ 'ਚ ਲੈ ਜਾਂਦੇ ਆ, ਆਹ ਸਿਸਟਮ ਜਿਹੜਾ ਗਲਤ ਆ, ਇਹ ਤਾਂ ਕਿਤੇ ਨਾ ਕਿਤੇ ਤਾਂ ਚੈੱਕ ਲੱਗਣਾ ਚਾਹੀਦਾ। ਇਹ ਜ਼ਰੂਰ ਆ ਵੀ ਇੱਕ ਧਿਰ ਜਿਹੜੀ ਆ ਉਹ ਨਹੀਂ ਕਾਬਜ਼ ਹੋਣੀ ਚਾਹੀਦੀ। ਇਸ ਕਿਸਮ ਦੇ ਜਿਹੜੇ ਵੀ ਸੁਧਾਰ ਕਰਨੇ ਆ ਉਹ ਕੰਸੈਂਸਸ ਨਾਲ ਕਰਨੇ ਚਾਹੀਦੇ ਆ। ਉਹ ਸਾਰੀਆਂ ਪਾਰਟੀਆਂ ਦੇ ਮਤਲਬ ਲੀਡਰਸ ਨੂੰ ਬੁਲਾ ਕੇ ਉਹਦੇ ਲਈ ਇੱਕ ਮਾਪਦੰਡ ਤਿਆਰ ਕਰਨਾ ਚਾਹੀਦਾ ਤਾਂ ਕਿ ਕਾਮਨ ਮਾਪਦੰਡ ਹੋਵੇ, ਕੰਸੈਂਸਸ ਨਾਲ ਮਾਪਦੰਡ ਹੋਣ ਅਤੇ ਜਿਹੜੀਆਂ ਵੀ ਇਹਦੇ 'ਚ ਕੁਤਾਹੀਆਂ ਰਹੀਆਂ, ਘਾਟਾਂ ਰਹੀਆਂ, ਸਿਸਟਮ 'ਚ ਰਹਿ ਜਾਂਦੀਆਂ ਨੇ ਘਾਟਾਂ, ਅਤੇ ਪਰ ਉਹ ਸੁਧਾਰਨ ਲਈ ਕੁਦਰਤੀ ਤੌਰ 'ਤੇ ਕੰਸੈਂਸਸ ਹੋਣੀ ਚਾਹੀਦੀ ਆ, ਸਭ ਦਾ ਮਿਲਵਰਤਨ ਹੋਣਾ ਚਾਹੀਦਾ ਔਰ ਸਾਰਿਆਂ ਦੀ ਰਾਏ ਨਾਲ ਹੋਣਾ ਚਾਹੀਦਾ, ਨਾ ਕਿ ਕਿਸੇ ਇੱਕ ਪਾਰਟੀ ਵੱਲੋਂ ਜਾਂ ਇੱਕ ਧਿਰ ਵੱਲੋਂ ਮਨ ਮਰਜ਼ੀ ਕਰਨੀ ਚਾਹੀਦੀ।
ਲੱਗਦਾ ਕਿ ਰਾਹੁਲ ਗਾਂਧੀ ਨੂੰ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲ ਮੀਟਿੰਗ ਕਰਕੇ ਜਿਹੜਾ ਇਸ ਮੁੱਦੇ ਨੂੰ ਚੁੱਕਣਾ ਚਾਹੀਦਾ।
ਮੈਂ ਸਮਝਦਾ ਕਿ ਆਪਣਾ ਮੋਦੀ ਸਾਹਿਬ ਨੂੰ ਹੀ ਮਤਲਬ ਇਹ ਜਦੋਂ ਇਹ ਸ਼ੁਰੂ ਕੀਤਾ ਰੂਲਿੰਗ ਪਾਰਟੀ ਨੂੰ ਹੀ ਆਲ ਪਾਰਟੀ ਮੀਟਿੰਗ ਸੱਦ ਕੇ ਸਾਰੀਆਂ ਸਿਆਸੀ ਧਿਰਾਂ ਨੂੰ ਸੱਦ ਕੇ ਇਹਦੇ ਲਈ ਇੱਕ ਫਾਰਮੂਲਾ ਤਿਆਰ ਕਰਨ ਦੀ ਲੋੜ ਸੀ, ਇਹਦੇ ਲਈ ਇੱਕ ਸਿਸਟਮ ਤਿਆਰ ਕਰਨ ਦੀ ਲੋੜ ਸੀ। ਇਹਦੇ ਵਿੱਚ ਜੋ ਪਿਛਲੇ ਸਮੇਂ ਵਿੱਚ ਗਲਤ ਵੋਟਰ ਆਏ, ਭਾਵੇਂ ਕੋਈ ਬੰਗਲਾਦੇਸ਼ੀ ਆਏ, ਭਾਵੇਂ ਕੋਈ ਇੱਕ ਸਟੇਟ ਤੋਂ ਦੂਜੀ ਸਟੇਟ ਦੇ ਬਣ ਕੇ ਜਾਂਦੇ ਰਹੇ, ਇਹ ਗੱਲਾਂ ਸਾਹਮਣੇ ਰੱਖ ਕੇ ਉਹਦੇ ਹੱਲ ਕੱਢਣ ਦੀ ਲੋੜ ਸੀ। ਇਹਦੇ 'ਚ ਮੇਰਾ ਖਿਆਲ ਨਹੀਂ ਵੀ ਕੋਈ ਵੀ ਸਿਆਸੀ ਧਿਰ ਇਹ ਚਾਹੇਗੀ ਕਿ ਇੱਕ ਬੰਦਾ ਤਿੰਨ ਤਿੰਨ ਸੂਬਿਆਂ ਵਿੱਚ ਜਾ ਕੇ ਵੋਟ ਪਾਵੇ, ਮਤਲਬ ਇਹ ਕੋਈ ਵੀ ਧਿਰ ਨਹੀਂ ਚਾਹੇਗੀ ਔਰ ਇਹ ਸਾਹਮਣੇ ਬੈਠ ਕੇ ਕੰਸੈਂਸਸ ਤਿਆਰ ਕਰਨ ਦੀ ਲੋੜ ਆ।
ਇੱਕ ਬੈਲਟ ਪੇਪਰ ਦੀ ਵੀ ਮੰਗ ਉੱਠ ਰਹੀ ਹੈ ਕੁਝ ਲੋਕਾਂ ਦੇ ਵੱਲੋਂ ਕਿ EVM ਨੂੰ ਰਿਪਲੇਸ ਕੀਤਾ ਜਾਵੇ ਦੁਬਾਰਾ, ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਦੇਖੋ, EVM ਦੇ ਸਿਸਟਮ ਜਿਹੜਾ ਹੈ, ਗੱਲ ਇਹ ਆ ਵੀ ਜਿਹੜੀ ਪਾਰਟੀ ਜਿੱਤ ਜਾਂਦੀ ਉਹ ਤਾਂ ਕਹਿੰਦੇ ਠੀਕ ਆ, ਜਿਹੜੀ ਹਾਰ ਜਾਂਦੀ ਉਹ ਫਿਰ ਮਸ਼ੀਨਾਂ 'ਤੇ ਦੋਸ਼ ਲਾਉਣ ਲੱਗ ਜਾਂਦੀ ਆ। ਇਹਦੇ 'ਚ ਜੇ EVM ਦੇ ਵਿੱਚ ਕੋਈ ਨੁਕਸ ਵੀ ਲੱਗਦਾ, ਪਰ EVM ਨੇ ਮੈਂ ਸਮਝਦਾ ਕਈ ਫਾਇਦੇ ਵੀ ਕੀਤੇ ਆ। ਨਹੀਂ ਤਾਂ ਕਾਊਂਟਿੰਗ ਵੇਲੇ ਬਹੁਤ ਜ਼ਿਆਦਤੀ ਹੁੰਦੀ ਸੀ, ਕਾਊਂਟਿੰਗ ਵੇਲੇ ਧੱਕਾ ਵੀ ਹੋ ਜਾਂਦਾ ਸੀ, ਕਾਊਂਟਿੰਗ ਵੇਲੇ ਲੜਾਈਆਂ ਵੀ ਹੁੰਦੀਆਂ ਸੀ। ਹੁਣ EVM ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਦੀ ਗੁੰਜਾਇਸ਼ ਨਹੀਂ ਹੈ। ਸੋ EVM ਕੁੱਲ ਮਿਲਾ ਕੇ ਤਾਂ ਮੇਰੇ ਖਿਆਲ 'ਚ ਠੀਕ ਆ, ਪਰ ਜੇ ਇਹਦੇ 'ਚ ਕੁਝ ਨੁਕਸ ਨੇ ਉਹ ਬੈਠ ਕੇ ਉਹਦੀ ਵੀ ਮਤਲਬ ਕੰਸੈਂਸਸ ਤਿਆਰ ਕਰਨ ਦੀ ਲੋੜ ਆ।
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਕਿਆ ਭਵਿੱਖ ਹੈ ਜੀ ਅੱਗੇ ਚੱਲ ਕੇ? ਤੁਹਾਡਾ ਇੱਕ ਵੀਡੀਓ ਵੀ ਜਿਹੜਾ ਵਾਇਰਲ ਹੋ ਰਿਹਾ ਸੀ, ਇਕੱਠੇ ਵੀ ਹੋ ਸਕਦੇ ਜਾਂ BJP ਨਾਲ ਕੋਈ ਸਮਝੌਤਾ?
ਸ਼੍ਰੋਮਣੀ ਅਕਾਲੀ ਦਲ ਨਹੀਂ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ ਉਹਨੇ ਪਾਰਟੀ ਨੂੰ ਪੁਨਰ ਸੁਰਜੀਤ ਕੀਤਾ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾ ਕੇ ਜਨਰਲ ਡੈਲੀਗੇਟ ਵੱਲੋਂ ਚੁਣ ਕੇ। ਸੋ ਹੁਣ ਅੱਗੇ ਵਰਕਿੰਗ ਕਮੇਟੀ ਅਤੇ ਹੋਰ ਅਹੁਦੇਦਾਰ ਅਤੇ ਹੋਰ ਸਿਸਟਮ ਜਿਹੜਾ ਔਰਗਨਾਈਜੇਸ਼ਨ ਆ ਜਿਹੜੀ, ਉਹ ਇੱਕ ਹਫ਼ਤੇ ਤੱਕ ਸਾਰੀ ਮੁਕੰਮਲ ਹੋ ਜਾਏਗੀ। ਉਹ ਤੋਂ ਬਾਅਦ ਪੰਜਾਬ ਅਤੇ ਪੰਜਾਬੀਆਂ ਲਈ, ਪੰਜਾਬੀਅਤ ਲਈ, ਪੰਜਾਬ ਦੇ ਚੰਗੇ ਭਵਿੱਖ ਲਈ ਮਤਲਬ ਅਸੀਂ ਇੱਕ ਰੂਪ ਰੇਖਾ ਤਿਆਰ ਕਰਕੇ ਉਹ 'ਤੇ ਜੱਦੋ ਜਹਿਦ ਕਰਾਂਗੇ। ਔਰ ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਬਚਾਉਣ ਲਈ ਇੱਕ ਜਿਹੜਾ ਲੀਡਰਸ਼ਿਪ ਵੈਕਿਊਮ ਕ੍ਰੀਏਟ ਹੋਇਆ ਵਾ, ਉਹ ਪਹਿਲਾਂ ਤਾਂ ਪੂਰਨ ਦੀ ਲੋੜ ਆ, ਅਤੇ ਦੂਜੀ ਗੱਲ ਆ ਵੀ ਪੰਜਾਬੀਆਂ ਨੂੰ ਆਪਣੇ ਹੱਕ ਲੈਣ ਲਈ ਇੱਕ ਸੁਰ ਕਰਨ ਦੀ ਲੋੜ ਆ, ਇਕੱਠੇ ਕਰਨ ਦੀ ਲੋੜ ਆ। ਉਹ ਅੱਜ ਸਭ ਤੋਂ ਮੋਸਟ ਪ੍ਰਾਇਓਰਟੀ ਜਿਹੜੀ ਸਾਡੀ ਹੋਏਗੀ ਉਹ ਹੋਏਗੀ, ਜਿਹਦੇ ਨਾਲ ਅਸੀਂ ਪੰਜਾਬ ਨੂੰ ਬਚਾ ਸਕੀਏ। ਪੰਜਾਬ ਅੱਜ ਆਰਥਿਕ ਸੰਕਟ 'ਚ, ਸਮਾਜਿਕ ਸੰਕਟ 'ਚ, ਰਾਜਨੀਤਿਕ ਸੰਕਟ 'ਚ, ਮਤਲਬ ਚੁਪਾਸਿਓਂ ਘਿਰਿਆ ਪਿਆ। ਪੰਜਾਬ ਨੂੰ ਬਚਾਉਣ ਲਈ ਸਾਨੂੰ ਇੱਕ ਸਾਂਝੇ ਤੌਰ 'ਤੇ ਹੰਭਲਾ ਮਾਰਨਾ ਪਏਗਾ ਔਰ ਪੰਜਾਬ ਅਤੇ ਪੰਜਾਬੀਅਤ ਦੀ ਭਾਵਨਾ ਰੱਖਣ ਵਾਲੇ ਲੋਕਾਂ ਨੂੰ ਇਹ ਲਾਮਬੰਦ ਕਰਨਾ ਪਏਗਾ। ਉਹ ਸਾਡਾ ਮੁੱਖ ਨਿਸ਼ਾਨਾ ਹੋਏਗਾ, ਮੋਸਟ ਪ੍ਰਾਇਓਰਟੀ ਹੋਏਗੀ ਕਿ ਪੰਜਾਬ ਨੂੰ ਬਚਾਉਣਾ ਕਿਵੇਂ ਆ, ਪੰਜਾਬ ਨੂੰ ਸੰਕਟ 'ਚੋਂ ਕੱਢਣਾ ਕਿਵੇਂ ਆ, ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਚੁਣੌਤੀਆਂ ਨੂੰ ਅਸੀਂ ਕਿਵੇਂ ਦੂਰ ਕਰਨਾ। ਪੰਜਾਬ ਵਿਧਾਨ ਸਭਾ ਦਾ ਹੁਣੇ ਹੁਣ ਹੋਇਆ ਵਿਸ਼ੇਸ਼ ਸੈਸ਼ਨ ਜਿਹੜਾ ਹੈ, ਪੰਜਾਬੀਆਂ ਨੂੰ ਨਿਰਾਸ਼ਾ ਪੱਲੇ ਪਾਈ ਆ। ਪੰਜਾਬ ਦਾ ਕੁਛ ਸਵਾਰਨ ਦੇ ਵੀ ਸਫਲ ਨਹੀਂ ਹੋ ਸਕਿਆ। ਪੰਜਾਬ ਨੂੰ ਇੱਕ ਜੁੱਟ, ਇੱਕ ਮੁੱਠ, ਇੱਕ ਸੁਰ ਕਰਕੇ ਕੇਂਦਰ 'ਤੇ ਆਪਣੇ ਹੱਕ ਲੈਣ ਲਈ ਦਬਾਅ ਪਾਉਣ ਦੀ ਥਾਂ ਮਤਲਬ ਪੰਜਾਬੀਆਂ ਦੀ ਹਵਾ ਕੱਢਤੀ, ਪੰਜਾਬ ਲੀਰੋ ਲੀਰ ਕਰਤਾ। ਮਤਲਬ ਜਿਹੜੀ ਰੂਲਿੰਗ ਪਾਰਟੀ ਆ ਅਤੇ ਮੁੱਖ ਵਿਰੋਧੀ ਧਿਰ ਆ, ਇੱਕ ਦੂਜੇ 'ਤੇ ਇਲਜ਼ਾਮਬਾਜ਼ੀ, ਦੂਸ਼ਣਬਾਜ਼ੀ ਤੱਕ ਹੀ ਸੀਮਿਤ ਬਣ ਕੇ ਰਹਿ ਗਏ। ਅਤੇ ਨੈਸ਼ਨਲ ਲੈਵਲ 'ਤੇ ਰੂਲਿੰਗ ਪਾਰਟੀ ਭਾਰਤੀ ਜਨਤਾ ਪਾਰਟੀ ਆਪਣਾ ਵੱਖਰਾ ਚੁੱਲ੍ਹਾ ਬਾਲ ਕੇ ਬੈਠ ਗਈ। ਮਤਲਬ ਪੰਜਾਬੀਆਂ ਨੂੰ ਹੌਲਾ ਕਰਤਾ। ਪੰਜਾਬ ਦੀ ਜਿਹੜੀ ਆਵਾਜ਼, ਬੁਲੰਦ ਆਵਾਜ਼ ਇਕਜੁੱਟ ਹੋਣੀ ਚਾਹੀਦੀ ਸੀ ਕੇਂਦਰ 'ਤੇ ਆਪਣੇ ਹੱਕ ਲੈਣ ਲਈ, ਉਹ ਇਹ ਇਜਲਾਸ ਬਣਾ ਨਾ ਸਕਿਆ। ਪਹਿਲੀ ਗੱਲ ਤਾਂ ਕੋਈ ਸਥਾਈ ਬੰਦੋਬਸਤ ਜਿਹੜੇ ਹੜ੍ਹਾਂ ਦੀ ਤਬਾਹੀ ਤੋਂ ਬਚਾਉਣ ਦੇ, ਦਹਾਕਿਆਂ ਤੋਂ ਮਾਰ ਝੱਲ ਰਹੇ ਪੰਜਾਬ ਨੂੰ ਬਚਾਉਣ ਦੇ ਜਿਹੜੇ ਸਥਾਈ ਹੱਲ ਹੋਣੇ ਚਾਹੀਦੇ ਸੀ, ਉਹਨਾਂ ਵੱਲ ਧਿਆਨ ਨਹੀਂ ਦਿੱਤਾ।
ਪਹਿਲੀ ਗੱਲ ਤਾਂ ਭਾਖੜਾ ਡੈਮ ਤੇ ਪੌਂਗ ਡੈਮ ਦੇ ਵਿੱਚੋਂ ਡੀਸਿਲਟਿੰਗ ਕਰਨ ਲਈ ਵਿਵਸਥਾ ਤਿਆਰ ਕਰਨ ਲਈ, ਕਾਨੂੰਨ 'ਚ ਸੋਧ ਕਰਨ ਲਈ, ਉਹਦੇ ਇੰਤਜ਼ਾਮ ਕਰਨ ਲਈ ਇੱਕ ਸ਼ਬਦ ਵੀ ਪੰਜਾਬ ਵਿਧਾਨ ਸਭਾ ਵਿੱਚ ਕੋਈ ਮਤੇ ਦੇ ਰੂਪ ਦੇ ਵਿੱਚ ਕੇਂਦਰ ਸਾਹਮਣੇ ਨਹੀਂ ਰੱਖ ਸਕੇ। ਦੂਜੀ ਗੱਲ, ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ ਤਕਰੀਬਨ 2 ਦਰਜਨ ਤੋਂ ਵੱਧ ਜਿਹੜੇ ਚੈੱਕ ਡੈਮ ਨੇ, ਉਹਨਾਂ ਨੂੰ ਡੀਸਿਲਟ ਕਰਨ ਲਈ ਵਾਤਾਵਰਨ ਮੰਤਰਾਲਾ ਭਾਰਤ ਸਰਕਾਰ ਦਾ ਜਾਂ ਫੋਰੈਸਟ ਮੰਤਰਾਲਾ ਭਾਰਤ ਸਰਕਾਰ ਦਾ ਜਿਹੜੀਆਂ ਰੁਕਾਵਟਾਂ ਖੜ੍ਹੀਆਂ ਕਰਦਾ, ਉਹਨਾਂ ਕਾਨੂੰਨਾਂ ਵਿੱਚ ਸੋਧ ਕਰਾਉਣ ਦੇ ਵਿੱਚ ਕੋਈ ਵੀ ਇੱਕ ਸ਼ਬਦ ਉਹਦੇ ਬਾਰੇ ਬੋਲ ਨਹੀਂ ਸਕਿਆ ਵਿਧਾਨ ਸਭਾ ਵਿੱਚ ਮੁੱਖ ਮੰਤਰੀ ਸਾਹਿਬ ਜਾਂ ਸਮੁੱਚੇ ਤੌਰ 'ਤੇ ਵਿਧਾਨ ਸਭਾ ਟੋਟਲ ਵੀ ਸਥਾਈ ਹੱਲ ਕੀ ਹੋਣੇ ਚਾਹੀਦੇ ਨੇ। ਘੱਗਰ ਨੂੰ ਚੈਨਲਾਈਜ਼ ਕਰਨ ਲਈ ਜਿਹੜੀ ਰੁਕਾਵਟ ਹਰਿਆਣੇ ਵੱਲੋਂ ਖੜ੍ਹੀ ਕੀਤੀ ਗਈ, ਰੁਕਾਵਟ ਪਾਈ ਗਈ, ਅੱਜ ਤੱਕ ਰੁਕਾਵਟ ਪਈ ਆ। ਜਦੋਂ ਅਸੀਂ ਸ਼ੁਰੂ ਕੀਤਾ ਸੀ ਘੱਗਰ ਨੂੰ ਚੈਨਲਾਈਜ਼ ਕਰਨ ਦਾ ਪ੍ਰੋਜੈਕਟ, ਉਹ ਰੁਕਾਵਟ ਦੂਰ ਕਰਨ ਲਈ ਵੀ ਕੋਈ ਮਤਾ ਨਹੀਂ ਪਾਇਆ ਗਿਆ। ਸੋ ਫਿਰ ਸਭ ਤੋਂ ਵੱਡੀ ਗੱਲ ਆ ਵੀ ਫਸਲ ਬੀਮਾ ਯੋਜਨਾ, ਮਤਲਬ ਜਾਂ ਤਾਂ ਪੰਜਾਬ ਸਰਕਾਰ ਆਪਣੀ ਫਸਲ ਬੀਮਾ ਯੋਜਨਾ ਤਿਆਰ ਕਰਦੀ, ਕਿਸਾਨ ਮਜ਼ਦੂਰ ਤੇ ਖੇਤੀ ਸੰਬੰਧੀ ਕੋਈ ਬੀਮਾ ਯੋਜਨਾ, ਜਾਂ ਫਿਰ ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦਾ ਹਿੱਸੇਦਾਰ ਬਣਦੀ। ਉਹ ਜਿਹੜੀਆਂ ਸ਼ਰਤਾਂ ਪੰਜਾਬ ਦੇ ਅਨੁਸਾਰ ਹੋਣੀਆਂ ਚਾਹੀਦੀਆਂ ਨੇ, ਉਹ ਸ਼ਰਤਾਂ ਬਣਾਉਣ ਦਾ ਮਤਾ ਪਾਉਣਾ ਚਾਹੀਦਾ ਸੀ, ਨਾ ਉਹਦੇ ਸੰਬੰਧੀ ਕੋਈ ਮਤਾ ਪਿਆ। ਕੁੱਲ ਮਿਲਾ ਕੇ ਨਾ ਤਾਂ ਸਥਾਈ ਹੱਲ ਹੜ੍ਹਾਂ ਦੀ ਤਬਾਹੀ ਤੋਂ ਬਚਾਉਣ ਦੇ ਲਈ ਕੋਈ ਮੰਗ ਜਾਂ ਕੋਈ ਮਸਲਾ ਕੇਂਦਰ ਦੇ ਸਾਹਮਣੇ ਰੱਖ ਸਕਿਆ ਤੇ ਨਾ ਹੀ 12,000 ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਫੰਡ ਜਿਹੜਾ ਪੰਜਾਬ ਦੇ ਕੋਲ ਪਿਆ, ਸਟੇਟ ਡਿਜ਼ਾਸਟਰ ਫੰਡ ਜਿਹੜਾ, ਜਿਹਦੇ ਬਾਰੇ ਪ੍ਰਧਾਨ ਮੰਤਰੀ ਜੀ ਸ਼ਰੇਆਮ ਕਹਿ ਗਏ, ਉਹਦਾ ਹਿਸਾਬ ਕਿਤਾਬ ਦੇਣ ਲਈ ਉਹਦਾ ਮੈਂ ਸਮਝਦਾ ਇੱਕ ਕਿਸਮ ਦਾ ਵਾਈਟ ਪੇਪਰ ਦੇ ਤੌਰ 'ਤੇ ਵਿਧਾਨ ਸਭਾ ਵਿੱਚ ਰੱਖਣਾ ਚਾਹੀਦਾ ਸੀ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ, ਤਾਂ ਕਿ ਜਿਹੜੇ ਭੁਲੇਖੇ ਪਾਏ ਜਾ ਰਹੇ ਨੇ, ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਪੰਜਾਬ ਤੇ ਕੇਂਦਰ ਦੇ ਜਿਹੜੇ ਸਿੰਗ ਫਸੇ ਹੋਏ ਨੇ ਜਾਂ ਇੱਕ ਕਿਸਮ ਦਾ ਵਿਵਾਦ ਖੜ੍ਹਾ ਹੋਇਆ ਵਾ, ਉਹ ਵਿਵਾਦ ਨੂੰ ਦੂਰ ਕਰਨ ਲਈ, ਸਥਿਤੀ ਸਪਸ਼ਟ ਕਰਨ ਲਈ, ਸੱਚ ਸਾਹਮਣੇ ਲਿਆਉਣ ਲਈ ਉਹ ਜਿਹੜਾ ਵਾਈਟ ਪੇਪਰ ਸੀ, ਮੈਂ ਸਮਝਦਾ ਵਿਧਾਨ ਸਭਾ ਵਿੱਚ ਰੱਖਣਾ ਚਾਹੀਦਾ ਸੀ।